ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੁਪਹਿਰੇ ਆਇਆ ਸੀਗਾ ਰੋਟੀ ਖਾਣ, ਉਹ ਚੌਲ ਬਣਾਏ ਹੋਏ ਨੇਗੇ, ਬਹੁਤ ਸਵਾਦ ਬਣੇ ਆ। ਆਪ ਦਹੀਂ ਲੈ ਰੱਖਿਆ, ਮੈਨੂੰ ਕੁਝ ਨਹੀਂ ਦਿੱਤਾ ਹੈਗਾ। ਇਹ ਗੱਲ ਕਿਹਦੀ ਪਈ ਆ?
ਪਹਿਲਾਂ ਖਾ ਕੇ ਰੱਖਤੀ ਪਰੇ ਵਾਲੀ।
ਤੇ ਲਓ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਟਾਈਮ ਹੋ ਗਿਆ ਦੁਪਹਿਰ ਦਾ ਤੇ ਅੱਜ ਬਣਾਏ ਆ ਨਮਕੀਨ ਚਾਵਲ, ਬੜੀਆਂ ਤੇ ਪਿਆਜ਼ ਤੇ ਆਲੂ ਪਾ ਕੇ, ਬਹੁਤ ਟੇਸਟੀ ਬਣੇ ਆ। ਦਹੀਂ ਨਾਲ ਖਾ ਰਹੇ ਆ।
ਮੈਂ ਸੁੱਕਾ ਹੀ ਖਾ ਰਿਹਾ, ਮੈਨੂੰ ਮਿਲਿਆ ਹੀ ਨਹੀਂ।
ਉਹਨਾਂ ਨੇ ਦਹੀਂ ਪਹਿਲਾਂ ਖਾ ਲਿਆ ਸਾਰਾ,
ਪਤਾ ਕੀ ਆ, ਜੇ ਚੌਲਾਂ 'ਚ ਦਹੀਂ ਪਾ ਕੇ ਖਾਵਾਂਗੇ, ਇਹੋ ਜਿਹੇ ਬਣਾਇਆ 'ਚ ਨਹੀਂ ਫਾਇਦਾ ਹੈਗਾ, ਫਿਰ ਇਹਨਾਂ ਦਾ ਟੇਸਟ ਨਹੀਂ ਪਤਾ ਲੱਗਦਾ ਹੈਗਾ।
ਕਿਉਂਕਿ ਚੌਲਾਂ 'ਚ ਦੇਸੀ ਘਿਓ ਪਾਤਾ ਨਾ ਉੱਤੇ।
ਨਹੀਂ ਨਹੀਂ, ਉਹ ਤਾਂ ਪਲੇਨ ਹੋਣ ਚੌਲ ਜਾਂ ਇਕੱਲੇ ਜੀਰੇ ਜੂਰੇ ਵਾਲੇ ਹੋਣ, ਉਹ 'ਚ ਤਾਂ ਆਪਾਂ ਪਾਈਏ ਟੇਸਟ ਵਾਸਤੇ, ਤੇ ਊਂ ਹੀ ਇਕੱਲੇ ਹੀ ਇੰਨੇ ਸਵਾਦ ਨੇ, ਇਹਨਾਂ 'ਚ ਦਹੀਂ ਪਾ ਕੇ ਕੀ ਫਾਇਦਾ।
ਹੂੰ ਜੇ ਮੈਂ ਤੜਕਾ ਲਾਉਣ ਲੱਗੀ ਸੀ ਨਾ, ਮੈਂ ਕੱਚੇ ਹੀ ਪਿਆਜ਼ ਪਾ ਕੇ ਸਾਰਾ ਕੁਛ ਐਂ ਚੌਲ ਪਾ ਤੇ, ਕਹਿੰਦੇ ਆਹ ਕੀਤਾ ਇਹਨੂੰ ਭੌਂਤਾ ਲੈਂਦੀ ਤੜਕੇ ਨੂੰ, ਕੱਚਾ ਤੜਕਾ ਐਂ ਬੋਲੇ ਸੀ।
ਐ ਨਹੀਂ ਬੋਲਿਆ ਸੀ ਮੈਂ, ਐਂ ਤਾਂ ਨਹੀਂ ਬੋਲਿਆ ਸੀ।
ਪਰ ਚੌਲ ਸਵਾਦ ਬਣਦੇ ਆ ਉਵੇਂ, ਕੱਚੇ ਕੱਚੇ ਪਿਆਜ਼ ਵਿੱਚ ਦਿਖਣੇ ਚਾਹੀਦੇ ਆ। ਪਰ ਧਨੀਆ ਪਾ ਲਿਆ। ਧੁੱਪ ਬਹੁਤ ਤਿੱਖੀ ਆ, ਤੌਲੀਏ ਤੂਲੀਏ ਪਾ ਕੇ ਤਾਂ ਛਾਂ ਜਿਹੀ ਕੀਤੀ ਹੋਈ ਆ ਮਾੜੀ ਮੋਟੀ, ਕਿਉਂਕਿ ਇਹੋ ਜਿਹਾ ਮੌਸਮ ਆ ਗਿਆ, ਅੰਦਰ ਠੰਡ ਲੱਗਦੀ ਆ, ਧੁੱਪੇ ਧੁੱਪ ਲੱਗਦੀ ਆ, ਛਾਵੇਂ ਛਾਂ ਲੱਗਦੀ ਆ।
ਸ਼ਾਮੇ ਸੋਹਣੇ ਲੱਗਦੇ ਨੇ, ਸ਼ਾਮੇ ਠੰਡ ਲੱਗਦੀ ਆ।
ਹੁਣ ਠੰਡ ਲੱਗਦੀ ਆ।
ਹੌਲੀ ਮਗਰ ਪਿਆ ਕੋਈ ਮਾਤਾ ਜੀ ਪਿੱਛੇ ਮੰਜੇ ਤੇ ਬੈਠੇ ਖਾਈ ਜਾਂਦੇ ਆ ਚੌਲ, ਉਹ ਥੱਲੇ ਹੀ ਬੈਠੇ ਆਂਗੇ। ਆਹ ਚਟਾਈ ਰੱਖੀ ਹੋਈ ਆ ਨਾਲ, ਥੋੜਾ ਚਿਰ ਤਾਂ ਬਹਿਣਾ ਹੁੰਦਾ ਐਵੇਂ ਹਨਾ, ਬਾਕੀ ਗਰਮੀਆਂ 'ਚ ਤਾਂ ਬਹਿ ਵੀ ਨਹੀਂ ਹੁੰਦਾ ਇੰਨਾ ਚਿਰ।
ਉਹ ਕੱਟ ਦਿਓ
ਬਾੜੀ 'ਚ ਵੀ ਕੁਝ ਨਹੀਂ ਹੈਗਾ, ਦੇਖਦੇ ਆ ਲੈ ਕੇ ਆਉਣੇ ਆ ਜਾ ਕੇ।
ਮਾੜੀ ਜਿਹੀ ਹੈ ਤਾਂ ਹੈਗਾ ਘਾਹ।
ਘਾਹ ਕੱਢ ਤਾਂ ਦਿੱਤਾ ਸੀ ਉਦੋਂ ਨਾਲੇ, ਕੱਢਿਆ ਨਹੀਂ? ਮੇਰੀ ਬੱਸ ਹੋ ਗਈ ਘਾਹ ਕੱਢਦੇ ਦੀ।
ਹਰ ਕੰਮ ਨਾ ਆਪਣੇ ਸਿਰ ਨਾ ਲਿਆ ਕਰੋ। ਘਾਹ ਮੈਂ ਕੱਢਿਆ, ਮੇਰੀ ਬੱਸ ਤੁਹਾਡੀ ਹੋ ਗਈ। ਚੌਲ ਸਵਾਦ ਮੈਂ ਬਣਾਏ, ਕਹਿੰਦੇ ਕੜਛੀ ਮੈਂ ਫੇਰ ਕੇ ਆਇਆ ਸੀ।
ਹੋਰ ਕੁਛ ਬਸ ਹੂੰ
ਬਸ ਇਹੀ ਦੱਸਣਾ ਸੀ ਵੀ ਝੂਠ ਬੋਲੀ ਜਾਂਦੇ ਆ ਕੈਮਰੇ ਦੇ ਪਿੱਛੇ ਬੈਠੇ।
ਮੈਨੂੰ ਕਹਿੰਦੇ ਚੌਲ ਹੈ ਨਹੀਂ, ਹੋਰ ਕਹਿੰਦੇ ਥੋੜੇ ਨੇਗੇ, ਜਵਾਕਾਂ ਨੂੰ ਜੋਗੇ ਨੇਗੇ। ਇਹ ਆਪਦੇ ਕਿਆ ਪਾ ਕੇ ਲਿਆਂਦੇ ਨੇ? ਇੱਥੇ ਰੱਖ ਦੂਜੀ ਪਲੇਟ ਵੀ, ਇੱਥੇ ਰੱਖ ਥੱਲੇ ਪਲੇਟ ਵੀ।
ਮੇਰੇ ਪਹਿਲਾਂ ਬਚੇ ਹੋਏ ਸੀ, ਮੇਰੇ ਬਚੇ ਹੋਏ ਸੀ, ਠੰਡੇ ਹੋਏ ਗਰਮ ਕੀਤੇ ਆ।
ਦੇਖਾਂ ਕਾਹ ਚ ਬਚੇ ਹੋਏ ਸੀਗੇ?
ਮੇਰੇ ਆਪ ਦੀ ਖਾਧੇ
ਝੂਠ ਤੇ ਝੂਠ। ਵਾਹਿਗੁਰੂ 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 ਵਾਹਿਗੁਰੂ।
ਸਵਾਦ ਆ। ਮੈਂ ਰਾਤ ਨੂੰ ਰੋਟੀ ਨਹੀਂ ਖਾਂਦੀ, ਮੈਂ ਹੁਣ ਦੋ ਵਾਰੀ ਖਾ ਲਏ।
ਆਪ ਕਿੰਨੇ ਲਈ ਫਿਰ ਤਾਂ ਮੈਨੂੰ ਭੋਰਾ ਦਿੱਤੇ ਨੇਗੇ।
ਉਨਾ ਹੀ ਆ।
ਹੂੰ
ਮਿਣ ਲਓ, ਤੱਕੜੀ ਲੈ ਆਓ ਘਰੇ ਕੰਡਾ,
ਤਕੜੀ ਹੈਗਾ, ਦੂਜਾ ਡਿਜੀਟਲ ਕੰਡਾ ਹੈਗਾ ਤਾਂ ਹੈਗਾ, ਜੋਕ ਲੈਨੇ ਆ।
ਪਹਿਲਾਂ ਮਿਣ ਲਓ ਫੇਰ ਖਾਇਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਅਸੀਂ ਸਾਰੇ ਬਹੁਤ ਵਧੀਆ। ਤੇ ਕੱਲ ਅਸੀਂ ਜਿਹੜਾ ਬਲੌਗ ਸੀਗਾ ਉਹ ਪੂਰਾ ਨਹੀਂ ਕਰ ਸਕੇ, ਤੇ ਕੱਲ ਵਾਲੇ ਬਲੌਗ ਤੋਂ ਜਿੱਥੇ ਛੱਡਿਆ ਉੱਥੋਂ ਮੈਂ ਦੁਬਾਰਾ ਸ਼ੁਰੂ ਕਰ ਰਹੀ ਹਾਂ ਅੱਜ। ਕੱਲ ਕਿਸੇ ਕਾਰਨ ਕਰਕੇ ਪੂਰਾ ਨਹੀਂ ਹੋ ਸਕਿਆ। ਤੇ ਹੁਣ ਟਾਈਮ ਹੋ ਗਿਆ ਸਵਾ ਗਿਆਰਾਂ ਦਾ ਸਵੇਰ ਦਾ। ਅੱਜ ਕੰਮ ਥੋੜ੍ਹੇ ਜਿਹੇ ਸੀਗੇ ਬਾਹਲੇ, ਤਾਂ ਕਰਕੇ ਹੁਣ ਫ੍ਰੀ ਹੋਈ ਹਾਂ ਮੈਂ, ਤੇ ਹੁਣ ਚਾਹ ਪੀਣ ਲੱਗੇ ਆ ਸਵੇਰ ਵਾਲੀ, ਮਤਲਬ ਕਿ ਸਵੇਰ ਵਾਲੀ ਤਾਂ ਨਹੀਂ, ਦਸ ਵਜੇ ਵਾਲੀ ਜਿਹਨੂੰ ਕਹਿੰਦੇ ਹੁੰਦੇ ਪਿੰਡਾਂ 'ਚ। ਮੈਂ ਚਾਹ ਬਣਾਇਆ ਹੀ, ਹੁਣ ਪੁਣ ਕੇ ਲੈ ਕੇ ਜਾਊਂਗੀ। ਮੰਮੀ ਤੇ ਮੈਂ ਦੋਨੇ ਜਣੇ ਪੀਵਾਂਗੇ। ਮੰਮੀ ਬਾਹਰ ਮੰਜੇ ਧੁੱਪੇ ਪਏ ਆ, ਮੈਨੂੰ ਧੁੱਪ ਵੱਧ ਲੱਗਦੀ ਆ, ਮੈਂ ਧੁੱਪੇ ਘੱਟ ਹੀ ਜਾਂਦੀ ਆ ਹੁਣ, ਕਿਉਂਕਿ ਮੇਰੇ ਮੇਰੇ ਮੂੰਹ ਤੇ ਪਹਿਲਾਂ ਹੀ ਛਾਈਆਂ ਨੇ ਨਾ, ਹੋਰ ਡਾਰਕ ਹੋ ਜਾਂਦੀਆਂ ਨੇ। ਪਹਿਲਾਂ ਮੰਮੀ ਨੂੰ ਚਾਹ ਫੜਾਇਆ ਮਾਂ, ਫਿਰ ਆ ਕੇ ਆਪਦੀ ਲੈ ਕੇ ਜਾਊਂਗੀ। ਲਓ ਮੰਮੀ, ਰੱਖ ਦਾਂਗੇ, ਰੱਖਦਾ।
ਚੁੰਨੀ ਤਾਂ ਹੈ।
ਬੂਟ ਕੱਲ ਦੇ ਸੁੱਕੇ ਨਹੀਂ, ਚਾਰ ਦਿਨ ਹੋ ਗਏ ਧੋਤਿਆਂ ਨੂੰ, ਬੂਟ ਸੁੱਕੇ ਨਹੀਂ, ਧੁੱਪੇ ਰੱਖੇ ਹੋਏ ਨੇ। ਹਾਂਜੀ, ਉਹ ਮੈਂ ਤੜਕਾ ਲਾਉਣ ਲੱਗੀ ਆ ਸਬਜ਼ੀ ਨੂੰ, ਦੁਪਹਿਰ ਵਾਲੀ ਨੂੰ। ਸਬਜ਼ੀ ਬਣਾਈ ਬਣਾਉਣੀ ਆ ਅੱਜ ਗਾਜਰ, ਮਟਰ ਤੇ ਆਲੂ। ਰੋਜ਼ ਹੁਣ ਇਹ ਕਾਫੀ ਟਾਈਮ ਦਾ ਬਣਾਉਣ ਲੱਗੀ ਆ ਸਬਜ਼ੀ, ਹੁਣ ਤਾਂ ਤਕਰੀਬਨ ਨਹੀਂ, ਕਿਤੇ ਦਾਲ ਬਣਾ ਲਈ ਮੂੰਗੀ ਮਸਰੀ ਦੀ, ਕਿਤੇ ਮੂੰਗੀ ਮੋਠ ਨਾ, ਕਿਤੇ ਹਾਂ ਮੂੰਗੀ ਮਸਰੀ, ਕਿਤੇ ਮੂੰਗੀ ਮੋਠ ਦੀ ਦਾਲ ਦਾਲ ਬਣਾ ਲੈਂਦੇ ਸੀਗੇ, ਤੇ ਕਿਤੇ ਇੱਕ ਡੰਗ ਚੌਲ ਬਣਾ ਲਏ, ਇੱਕ ਡੰਗ ਖਿਚੜੀ ਬਣਾ ਲਈ ਸੀ, ਐਂ ਕਰਕੇ ਲੰਘੀ ਗਿਆ। ਅੱਜ ਫਿਰ ਕੱਲ੍ਹ ਲਿਆਂਦੀ ਸਬਜ਼ੀਆਂ ਮਟਰ ਤੇ ਗਾਜਰਾਂ, ਅੱਜ ਬਣਾਵਾਂਗੇ ਗਾਜਰ ਮਟਰ। ਕਿਉਂਕਿ ਐਂ ਹੁੰਦਾ ਆਪਾਂ ਨੂੰ ਤਾਂ ਇਹ ਹੁੰਦਾ ਵੀ ਸਵੇਰੇ ਕੁਛ ਬਣਾ ਲਿਆ ਤੇ ਉਹ ਜੇ ਉਹ ਰੋਟੀ ਖਾਧੀ ਨਹੀਂ ਹੁੰਦੀ, ਨਾਲ ਹੀ ਟੈਨਸ਼ਨ ਪੈ ਜਾਂਦੀ ਵੀ ਦੁਪਹਿਰੇ ਕੀ ਬਣਾਵਾਂਗੇ। ਸਭ ਤੋਂ ਵੱਡੀ ਸਾਰੇ ਘਰਾਂ 'ਚ ਇਹ ਪ੍ਰੋਬਲਮ ਹੁੰਦੀ ਹੈ ਨਾ ਵੀ ਦੁਪਹਿਰੇ ਕੀ ਬਣਾਵਾਂਗੇ, ਰਾਤ ਨੂੰ ਕੀ ਬਣਾਵਾਂਗੇ, ਬਸ ਕੀ ਬਣਾਵਾਂਗੇ ਕੀ ਬਣਾਵਾਂਗੇ ਤੇ ਆਪਣੀ ਜਿਹੜੀ ਜ਼ਿੰਦਗੀ ਉਹ ਨਿਕਲ ਜਾਣੀ ਆ। ਕਿਉਂਕਿ ਬਣਾਉਣ ਨੂੰ ਕੁਛ ਹੁੰਦਾ ਹੀ ਐ ਹੁੰਦਾ ਵੀ ਦਾਲ ਕੱਲ੍ਹ ਖਾਧੀ ਆ ਤੇ ਸਬ ਹਨਾ ਵੀ ਸਬਜ਼ੀ ਵੀ ਪਰਸੋਂ ਖਾਧੀ, ਹੁਣ ਕੀ ਬਣਾਈਏ। ਫਿਰ ਰੋਜ਼ ਰੋਜ਼ ਉਹ ਚੀਜ਼ ਸਵਾਦ ਵੀ ਨਹੀਂ ਲੱਗਦੀ ਹੈਗੀ।
ਤੇ ਹੁਣ ਕਈ ਹੁਣ ਕਈ ਟਾਈਮ ਕਾਫੀ ਟਾਈਮ ਬਾਅਦ ਮੈਂ ਸਬਜ਼ੀ ਬਣਾਉਣ ਲੱਗੀ ਆ, ਤੇ ਹੁਣ ਸਬਜ਼ੀ ਸਵਾਦ ਵੀ ਲੱਗੂਗੀ ਕਿਉਂਕਿ ਹਫ਼ਤਾ ਲੰਘ ਹੀ ਗਿਆ। ਜੇ ਰੋਜ਼-ਰੋਜ਼ ਬਣਾਉਣ ਲੱਗ ਜਾਓ ਫਿਰ ਉਹ ਤੋਂ ਵੀ ਮਨ ਅੱਕ ਜਾਂਦਾ ਵੀ ਹਾਏ ਰੋਜ਼ ਹੀ ਸਬਜ਼ੀਆਂ, ਕਿਉਂਕਿ ਹਰੇਕ ਚੀਜ਼ ਬਦਲਵੀਂ ਬਦਲਵੀਂ ਪਸੰਦ ਨਾ ਵਧੀਆ ਲੱਗਦੀ ਆ। ਤੇ ਇੱਕ ਦਫਾ ਦਾਲ ਬਣਾ ਲਈ, ਦਾਲ ਥੋੜੀ ਜਿਹੀ ਵੱਧ ਬਣ ਗਈ ਮੇਰੇ ਤੋਂ, ਉਹ ਜਦੋਂ ਦੂਏ ਡੰਗ ਨੂੰ ਸ਼ਾਮ ਨੂੰ ਖਾਧੀ ਐਂ ਸੀਗਾ ਵੀ ਹਾਏ ਹੁਣ ਫੇਰ ਦਾਲ, ਐਂ ਹੋ ਜਾਂਦਾ। ਹੁਣ ਮੈਂ ਸਬਜ਼ੀ ਬਣਾਉਂਗੀ ਤੇ ਇਸ ਤੋਂ ਬਾਅਦ ਮੈਂ ਤਾਂ ਰੋਟੀ ਖਾਊਂਗੀ ਮੱਕੀ ਦੀ ਨਾਲ। ਇਹਨਾਂ ਨੂੰ ਪੁੱਛਾਂਗੀ ਕਾਹਦੀ ਖਾਣੀ ਹੈ, ਮੰਮੀ ਤਾਂ ਕਣਕ ਦੀ ਖਾਣਗੇ। ਤੇ ਫਿਰ ਇਸ ਤੋਂ ਬਾਅਦ ਰੋਟੀ ਬਣਾਉਂਗੀ। ਲਓ ਜੀ, ਤੜਕਾ ਵਿੱਚ ਪਾਤਾ। ਹਾਂਜੀ, ਰੋਟੀ ਬਣਾ ਲਈ ਮੈਂ ਤੇ ਹੁਣ ਮੰਮੀ ਨੂੰ ਰੋਟੀ ਫੜਾ ਕੇ ਆਉਂਗੀ ਮੈਂ। ਸਾਡੀ ਵੀ ਰੋਟੀ ਬਣ ਗਈ, ਪਰ ਸਰਦਾਰ ਜੀ ਹਜੇ ਆਏ ਨਹੀਂ ਹੈਗੇ ਡਿਊਟੀ ਤੋਂ, ਅੱਜ ਲੇਟ ਹੋ ਗਏ। ਮੰਮੀ ਦੀ ਰੋਟੀ ਇੱਕ ਬਣ ਗਈ, ਪਹਿਲਾਂ ਇੱਕ ਫੜਾ ਕੇ ਆਉਂਗੀ, ਫਿਰ ਦੂਜੀ ਬਣਾਉਂਗੀ ਤੇ ਫਿਰ ਫੜਾ ਕੇ ਆਉਂਗੀ। ਠੰਡੀ ਹੋ ਜਾਂਦੀ, ਉਹਨਾਂ ਦੇ ਦੰਦ ਨਹੀਂ ਹੈਗੇ ਨਾ, ਤਾਂ ਕਰਕੇ ਫਿਰ ਖਾਣੀ ਔਖੀ ਹੋ ਜਾਂਦੀ ਆ, ਤੇ ਗਰਮ ਗਰਮ ਹੀ ਦੇ ਆਉਂਦੀ ਹੁੰਦੀ ਆ ਫਿਰ ਮੈਂ। ਲਓ ਮੰਮੀ।
ਕਮਲ ਤਾਂ ਆਇਆ ਨਹੀਂ।
ਲੇਟ ਅੱਜ।
ਕਿਉਂ?
ਪਤਾ ਨਹੀਂ। ਹਾਂਜੀ, ਦੂਸਰੀ ਰੋਟੀ ਤਵੇ ਤੇ ਪਾਤੀ ਮੈਂ, ਇੱਕ ਫੜਾਇਆ ਹੀ ਸੀਗੀ, ਤੇ ਜਦ ਨੂੰ ਇਹ ਬਣ ਜੂ, ਜਦ ਨੂੰ ਉਹਨਾਂ ਦੀ ਉਹ ਖਾਧੀ ਜਾਊਗੀ। ਅੱਜ ਸਰਦਾਰ ਜੀ ਲੇਟ ਹੋ ਗਏ, ਪਤਾ ਨਹੀਂ ਕੀ ਕਾਰਨ ਆ, ਕਿਉਂ ਲੇਟ ਹੋ ਗਏ, ਮੈਂ ਪੁੱਛਿਆ ਵੀ ਨਹੀਂ ਹੈਗਾ। ਪੰਦਰਾਂ ਕੁ ਮਿੰਟ ਲੇਟ ਅੱਜ, ਕਿਉਂਕਿ ਕੰਮ ਪੈ ਗਿਆ ਹੋਊਗਾ ਉੱਥੇ ਹੋਰ। ਉਧਰ ਕੱਪੜੇ ਸੁੱਕਣੇ ਪਾਏ ਹੋਏ ਨੇ।
ਚੱਲ ਮੈਂ ਰੋਟੀ ਤੇ ਨਹੀਂ।
ਸਿਲੰਡਰ ਖਤਮ ਹੋ ਚੁੱਕੇ ਹੋਣ, ਉਹ ਆਪਣੇ ਗੈਸ ਸਿਲੰਡਰ ਪ੍ਰਾਪਤ ਕਰ ਸਕਦੇ ਹਨ। ਗੈਸ ਸਿਲੰਡਰ ਦਾ।
ਹਾਂਜੀ, ਮੈਂ ਆਇਆ ਸੀਗਾ ਹੁਣ ਆਫਿਸ ਤੋਂ ਤੇ ਆਉਂਦਾ ਨੂੰ ਚਾਹ ਬਣੀ ਜਾਂਦੀ ਆ। ਅੱਜ ਐਕਸਰਸਾਈਜ਼ ਕਰਕੇ ਫਿਰ ਪੂਰੀ ਫਿਟਨੈਸ ਤੇ ਆ ਗਏ ਹੈ।
ਮੇਰਾ ਸਿਰ ਦੁਖੀ ਜਾਂਦਾ।
ਜਵਾਕਾਂ ਨੂੰ ਛੁੱਟੀ ਸੀ, ਟਿਊਸ਼ਨ ਨਹੀਂ ਗਏ?
ਛੁੱਟੀ ਆ ਜਨਾਂ। ਅੱਜ ਮੇਰਾ ਸਿਰ ਦੁਖ ਰਿਹਾ ਸਵੇਰ ਦਾ। ਪਹਿਲਾਂ ਮੈਂ ਸਵੇਰੇ ਗੋਲੀ ਲਈ ਚਾਹ ਪੀ ਕੇ, ਨਿਰਣੇ ਕਾਲਜੇ ਚਾਹ ਪੀ ਕੇ ਮਤਲਬ, ਤੇ ਹੁਣ ਮੇਰਾ ਫੇਰ ਸਿਰ ਦੁਖ ਰਿਹਾ, ਤਾਂ ਕਰਕੇ ਮੈਂ ਐਨਕਾਂ ਲਾ ਲਈਆਂ। ਉਹ ਡਾਕਟਰ ਨੇ ਕਿਹਾ ਸੀ ਪਾਠ ਕਰਨ ਲੱਗੇ ਜਾਂ ਦਾਲ ਚੁਗਣ ਵੇਲੇ ਜਾਂ ਫੋਨ ਚਲਾਉਣ ਵੇਲੇ ਐਨਕ ਲਾ ਕੇ ਰੱਖਿਆ ਕਰੋ, ਮੈਂ ਭੁੱਲ ਜਾਂਦੀ ਆ।
ਇਹਨੂੰ ਕੋਲ ਆਇਆ ਕਰੋ ਫੋਨ।
ਟੋਪੀ ਲੈ। ਨਹੀਂ
ਇਹ ਬੈਟ, ਇਹ ਸਮਾਨ ਕਿੱਥੋਂ ਕੱਢੀ ਬੈਠੇ ਹੋ ਤੁਸੀਂ? ਨੋ, ਰੱਖੋ ਇਹਨੂੰ ਅੰਦਰ, ਇਹ ਨਹੀਂ ਚੱਕਣਾ ਹੈਗਾ ਬੈਟ, ਹੈਵੀ ਹੈ ਬੈਟ ਇਹ। ਨਹੀਂ ਨਹੀਂ, ਆਪਦੇ ਬੈਟ ਨਾਲ ਖੇਡੋ,
ਹੈ।
ਆਪਦੇ ਬੈਟ ਨਾਲ ਖੇਡੋ।
ਗਰਮੀ ਹੈ ਜੀ,
ਠੰਡ ਆ ਗਈ, ਟੋਪੀ ਟੋਪੀ ਲਾਓ ਚਲੋ।
ਗਰਮੀ ਸੀ
ਗਰਮੀ ਸੀ, ਹੁਣ ਤਾਂ ਨਹੀਂ ਹੈਗੀ।
ਮਤਲਬ ਮੰਮਾ।
ਤੇਰੀ ਬਾਰੀ ਰਹਿੰਦੀ ਹੈ ਇਹ। ਚਾਹ ਪੀ ਲਈ।
ਲੈ।
ਨਹੀਂ ਡੁੱਲਦੀ।
ਲੁਕੀ ਜੇ ਬਾਲ ਵੱਜੀ ਤਾਂ ਤੂੰ ਪੰਗੇ ਲੈਣ ਨੂੰ।
ਉਹ ਹੋ ਗਈ।
ਹਾਂ ਭਈ, ਇਹ ਤੱਕ ਨਾ
ਹੋਰ ਹੀ।
ਆ ਪਤੰਗ ਲੁੱਟ ਕੇ ਲਿਆਏ ਨੇ ਜਵਾਕ। ਦੇਖ ਦੇਖ ਦੇਖ, ਡੋਰ ਨੀਚੇ ਰੱਖੀ, ਉਹਦੇ ਨਾਲ ਗਲ ਚ ਵਜੂ ਨਹੀਂ ਅਗਲੇ ਦੇ। ਬੜੀ ਛੇਤੀ ਮੁੜਿਆ ਹੈਂ।
ਹੂੰ ਹੂੰ
ਹੌਲੀ ਚਲਾ ਲਿਆ ਕਰੋ ਸਾਈਕਲ। ਗਏ ਤਾਂ ਇਹੀ ਜਾਣੀ, ਪਤਾ ਨਹੀਂ ਕੀ ਲੈ ਕੇ ਆਉਣਾ ਤੁਸੀਂ। ਆਹ ਲਿਆਏ ਨੇ ਲੈ ਦੋ ਲੜੀਆਂ।
ਸਾਈਡ ਤੇ ਹੋ।
ਲੋ ਜੀ, ਚੋਕੋ ਦੇਣ ਲੱਗਿਆ ਜਵਾਕਾਂ ਨੂੰ ਦੁੱਧ ਚ ਪਾ ਕੇ। ਹੁਣ ਆਹ ਮਲਾਈ ਕਾਹ ਚ ਪਾਉਣੀ ਹੁੰਦੀ ਆ ਇਹਦਾ?
ਅਰੇ ਇਹਦੇ ਨਾਲ ਕੀ ਹੁੰਦਾ?
ਇਹ ਵੀ ਕਾਰਨ ਫਲੇਕਸ, ਇਹ ਕਾਰਨ ਫਲੇਕਸ ਹੈ, ਦੂਜੇ ਚੋਕੋ।
ਇਹ ਮਹਾਂਵੀਰ ਖਾਂਦਾ ਨਹੀਂ, ਉਹ ਜਾ ਕੇ ਚੋਕੋ ਲਿਆ।
ਅੱਜ ਮੈਂ ਆਹ ਵਾਲਾ ਫਲੇਵਰ ਖਾਊਂਗਾ।
ਗੁਰਮੇਲ ਕਹਿੰਦਾ ਮੈਂ ਚੋਕੋ ਨਹੀਂ ਖਾਣੀ। ਹੁਣ ਸਰਾਣੇ ਖੜ ਗਏ ਮੇਰੇ, ਕਹਿੰਦੇ ਬਣਾ ਕੇ ਦੇ।
ਹੂੰ। ਮੈਂ ਤਾਂ ਚਲੋ ਚੱਲਿਆ।
ਇਹ ਮਲਾਈ ਰੱਖੇ ਫਰਿੱਜ ਵਿੱਚ। ਓਏ ਹੈਲੋ ਵੀਡੀਓ
ਹਾਂਜੀ।
ਠੰਡਾ ਨਾ
ਬਰੇ ਹੋ।
ਚੱਲ ਪਾਇਆ।
ਨਹੀਂ
ਨਵੇਂ ਟੀਚਰ ਆਏ ਸੀਗੇ I T ਵਾਲੇ, ਉਹਨਾਂ ਦੇ ਮੈਂ ਵੀ ਉਹ ਆਡੀਸ਼ਨ ਲਿਆ ਸੀ ਨਾ ਵੀ, ਉਹਨਾਂ ਦਾ ਆਡੀਸ਼ਨ ਲਿਆ ਸੀ ਨਾ ਵੀ ਕਹੇ ਜਣਗੇ, ਤੇ ਉਹਨਾਂ ਨੇ ਪਹਿਲਾਂ ਨੈਟਵਰਕਿੰਗ ਤੇ ਚੈਪਟਰ ਕਰਾ ਦਿੱਤਾ ਜਿਹੜਾ ਬੱਚਿਆਂ ਨੂੰ ਹੁੰਦਾ। ਫਿਰ ਕਹਿੰਦੇ ਵੀ ਟੈਂਥ ਵਾਲਾ ਕਰਾਓ, ਫਿਰ ਉਹਨਾਂ ਨੇ ਟੈਂਥ ਵਾਲਾ ਵੀ ਉਹਨਾਂ ਨੇ ਓਹੋ।
ਆ ਚੱਕ, ਆ ਚੱਕ।
ਕੀ ਹੋ ਗਿਆ, ਡੁੱਲ ਗਏ? ਜ਼ਿਆਦਾ ਨੇ ਇਹ, ਡੁੱਲਣੇ ਸੀ।
ਸਲੋਨੀ ਮੈਮ, ਸਲੋਨੀ ਮੈਮ ਚੱਲੇ ਫਿਰ।
ਨਹੀਂ, ਉਹੀ ਲਿਆ ਸੀ।
ਹੁਣ ਕੀ ਕਰੀਏ?
ਹੁਣ ਬਸ ਇਹਨੂੰ ਰੱਖ ਲੈ ਇਹਦੇ ਵਿੱਚ ਹੀ, ਹੋਰ ਕਾਸੇ 'ਚ ਪਾਓ ਵੱਡੇ ਭਾਂਡੇ 'ਚ।
ਲਿਆਓ ਚੱਕ, ਬੱਟੇ ਚੱਕ।
ਡਾਂਸ ਵਾਲੇ ਮੈਮ ਕੋਲੋਂ ਮੈਂ
ਉਹਨਾਂ ਨੂੰ ਇੰਨਾ ਆਉਂਦਾ ਨਹੀਂ ਸੀਗਾ ਤਾਂ ਫਿਰ ਉਹ ਪਤਾ ਨਹੀਂ ਹੁਣ ਰੱਖੇ ਹੋਣਗੇ ਕਿ ਨਹੀਂ।
ਇਹ ਦੋ ਫਲੇਵਰ ਆ।
ਹੂੰ।
ਡਾਂਸ ਵਾਲੇ ਮੈਮ ਚੱਲੇ BalKamal
ਆ ਪਤਾ ਨਹੀਂ ਕਿਹੜਾ flavour ਆ।
ਠੀਕ ਆ।
ਸਰ ਆਏ।
ਉਹ ਤਾਂ ਚਾਕਲੇਟ ਵਾਲਾ, ਆਹ ਕਿਹੜਾ ਵਾ?
ਕਿਹਾ ਕਿਨੇ ਇਹ ਚੌਕਲੇਟ ਨਾਲ ਨਹੀਂ ਲੱਗ ਰਿਹਾ ਮੈਨੂੰ, ਆਹ ਜ਼ਿਆਦਾ ਸਵਾਦ ਹੁੰਦਾ ਪਿਆ।
ਅਰੇ ਸਰ ਆਂਦੇ ਹੋਏ ਵੀ ਦੇਖੇ,
ਤੂੰ ਤਾਂ ਹੁਣ ਆਹ ਖਾਣਾ ਹੈ ਨਾ,
ਹੂੰ।
ਸਾਨੂੰ ਸਿਖਾਇਆ ਵੀ ਕਿਵੇਂ ਕਰਨਾ।
ਬਸ ਇੰਨੇ ਕੀ ਬਹੁਤ ਆ।
ਪਾ ਲਾ ਹੁਣ ਹੋਰ।
ਰਾਈਟ ਰਾਈਟ।
ਕੱਚੇ ਖਾ ਕੇ ਦੇਖਿਆ ਕਹੇ ਜਿਹੇ ਲੱਗੇ।
ਛੋਟੀ ਜਿਹੀ ਰਸੋਈ ਆ, ਅੱਖ ਜਿੰਨੀ ਰਸੋਈ ਆ, ਚਾਰ ਜਾਣੇ ਵੜ ਗਏ, ਢਿੱਡ ਭੜੱਕਾ ਹੋ ਗਿਆ।
ਅੱਖ ਦੇ ਵਿੱਚ ਜ਼ਿਆਦਾ ਢਿੱਡ ਆ।
ਚਾਰ ਨੇ, ਇੱਕ ਤਾਂ ਬਾਹਰ ਹੀ ਖੜਾ।
ਇੱਕ ਦਰਵਾਜ਼ੇ ਤੇ ਖੜਾ ਆ, ਤਾਂ
ਹਾਂ,
ਤੁਸੀਂ ਬਾਬਾ, ਤੁਸੀਂ ਬਾਹਰ ਥੋੜਾ ਢਿੱਡ ਅੰਦਰ ਆਉਂਦਾ।
ਨੇੜ ਵਿੱਚ ਖੜੇ ਆ।
ਮੈਂ ਤਾਂ ਬਾਹਰ ਹੀ ਹਾਂ।
ਜਗ੍ਹਾ ਹੀ ਨਹੀਂ ਇੰਨੀ ਕੁ ਤਾਂ ਰਸੋਈ ਆ।
ਪਾਪਾ ਪਾਪਾ ਬਾਰਾਂ ਬਾਰ ਢਿੱਡ ਅੰਦਰ, ਇਹ ਅੰਦਰ ਨੂੰ ਕੀਤਾ।
ਢਿੱਡ ਹੈ ਹੀ ਨਹੀਂ ਮੇਰਾ, ਲੈ ਕਿੱਥੇ ਢਿੱਡ ਦੇਖਾ। ਕਿਉਂ ਕੀਤਾ ਹੈ ਹੀ ਨਹੀਂਗਾ।
ਲੈ ਜਾਓ ਆਪਦੇ ਆਪਦੇ ਫੜ ਕੇ।
ਹੂੰ ਹੂੰ ਸਵਾਦ ਬਹੁਤ ਆ ਮਾਂ।
ਇਹ ਦੁੱਧ ਕੀ ਪੀਣਾ ਫਿਰ, ਇਹੀ ਖਾ ਹੋਊ ਗੱਲਾਂ।
ਹੂੰ।
ਯਾਰ ਇਹ ਉਧਰੇ ਫਿਰਦਾ, ਪੈਕਟ ਲੈ ਕੇ ਤੁਰਿਆ ਫਿਰਦਾ।
ਮੈਂ ਬੋਲਦਾ
ਜਲਦੀ ਕਰ,
ਕੀ ਚ ਰੱਖਣਾ ਹੈ?
ਚੱਕੋ। ਇਹ 'ਚ ਪਾ ਦਾਂ?
ਜੀ।
ਚੱਕੋ, ਛੋਟੀ ਪਲੇਟ ਚੱਕ ਲਓ, ਜਿਹੜਾ ਰੱਖ ਲਓ।
ਇੰਨੇ ਚ
ਲੈ ਤਾਂ
ਇਹ ਦੇਖਿਆ ਨੀ, ਸਾਰਾ ਦੁੱਧ ਹੀ ਖਾਲੀ ਹੋ ਜਾਣਾ ਵਿੱਚੋਂ ਮੈਨੂੰ ਲੱਗਦਾ। ਹੋਰ ਚੂਸ ਜਾਣਾ ਉਹਨਾਂ ਨੇ ਦੁੱਧ ਸਾਰਾ।
ਮਹਾਵੀਰ ਦੁੱਧ ਦੁੱਧ ਵੀ ਨਾਲ ਪੀਣਾ ਮਹਾਵੀਰ, ਕੱਲਾ ਚੋਕੋ ਨਹੀਂ ਖਾਣਾ।
ਹੂੰ।
ਚਲੋ
ਮੈਂ ਤਾਂ ਚੱਲੇ ਆ।
ਗੁਰਮੇਹਰ ਨੇ ਆ ਖਾਦੇ ਆ, ਉਹ ਚੋਕੋ ਖਾ ਰਿਹਾ।
ਹੂੰ।
ਉੱਪਰ ਪਾਣੀ ਕੀ ਕਰਨਾ?
ਪੀਣਾ ਮੈਂ।
ਨਾਲ ਪਾਣੀ ਪੀ ਜਾਂਦਾ। ਉਹ ਕਿੱਥੇ ਖਾਣਗੇ ਫਿਰ?
ਸਵਾਦ ਆਈ ਜਾਂਦੇ ਦੁੱਧ ਦਾ ਪੀਣਾ, ਮੂਰਖ ਪ੍ਰਾਣੀ।
ਇਹ ਮੁੰਡਾ ਮੂਰਖ ਹੀ ਆ।
ਬਹੁਤ ਸਵਾਦ ਆ ਪਾਪਾ।
ਮੈਂ ਵੀ
ਖਾਧੇ ਤਾਂ ਹੈ ਨਹੀਂ ਅਜੇ।
ਧੰਨਵਾਦ।
ਆਹ ਤਾਂ ਚਾਕਲੇਟ ਵਾਲੇ ਹੋਣਗੇ ਇਹਦੇ ਵਾਲੇ ਤਾਂ ਹਨਾ। ਸਵਾਦ ਆ?
ਜੇ ਹੁਣ ਨਾ ਖਾਤੇ ਬੱਬਾ ਦੇਖੀ ਮਹਾਵੀਰ
ਆਊਗਾ। ਅੱਜ ਉੱਥੇ ਦੁਪਹਿਰੇ ਆਰਮੀ ਵਾਲੇ ਆ ਗਏ ਫੈਕਟਰੀ ਘੁੰਮਣ, ਫਿਰ ਉਹਨਾਂ ਨਾਲ ਜਾ ਕੇ ਆਇਆ। ਉਹ ਬਜ਼ੁਰਗ ਸੀਗੇ ਦੋਨੇ ਜਣੇ, ਉਹਨਾਂ ਦਾ ਉਹਨਾਂ ਦਾ ਬੇਟਾ ਹੋਊਗਾ ਜੌਬ 'ਚ।
ਕੀ ਕਰਨਾ ਇਸ
ਅੰਦਰ ਫੈਕਟਰੀ ਵਿਜ਼ਿਟ ਤੇ ਆਏ ਸੀ, ਅੰਦਰ ਦੇਖਣ ਆਏ ਸੀਗੇ ਫੈਕਟਰੀ।
ਹੂੰ
ਤੇ ਹੌਲੀ ਹੌਲੀ ਵਿਚਾਰੇ ਤੁਰਦੇ ਸੀਗੇ ਦੋਨੇ ਜਣੇ, ਦੋ ਘੰਟੇ ਲਾਤੇ ਉਹਨਾਂ ਨੇ, ਤਾਂ ਹੀ ਲੇਟ ਹੋ ਗਿਆ ਸੀਗਾ ਅੱਜ ਦੁਪਹਿਰੇ।
ਦੇਖ ਦੇਖਣ ਨੂੰ
ਹਾਂ, ਨਾਲ ਤਿੰਨ ਜਣੇ ਨਾਲ ਹੋਰ ਸੀਗੇ,
ਕੀ ਕਹਿੰਦੇ ਕੀ ਕਹਿੰਦੇ ਫਿਰ
ਗੱਡੀ 'ਚ ਆਏ ਸੀ, ਇੱਕ ਡਰਾਈਵਰ ਸੀ। ਉਹ ਕੁਛ ਨਹੀਂ, ਉੱਥੇ ਦੇ ਸੀਗੇ ਉਹ ਆਪਣੇ ਜਿੱਥੇ ਬੰਦੀ ਛਡਾਏ ਸੀਗੇ ਇਹਨਾਂ ਨੇ, ਗੁਰੂਆਂ ਨੇ। ਕਿਹੜੀ ਜਗ੍ਹਾ ਉਹ?
ਗਵਾਲੀਅਰ ਦੇ?
ਗਵਾਲੀਅਰ ਦੇ ਸੀ। ਹਾਂ, ਕਹਿੰਦਾ ਗਵਾਲੀਅਰ ਆਏ, ਕਹਿੰਦਾ ਕਦੇ ਪੰਜਾਬੀ ਸੀ ਬੰਦਾ ਉਹ, ਪਰ ਉਹ ਸਰਦਾਰ ਨਹੀਂ ਸੀਗਾ, ਪੰਜਾਬੀ ਸੀਗੀ।
ਨੰਬਰ ਲੈ ਲੈਣਾ ਸੀ।
ਪਰ
ਮੈਂ ਨੰਬਰ ਲੈ ਲੈਣਾ ਸੀ,
ਮੈਂ ਕਿਹਾ ਕੀ ਕਰਨਾ ਨੰਬਰ ਲੈ ਕੇ ਹੈਂ,
ਜਾਣਾ ਤਾਂ ਹੈਗਾ ਗਵਾਲੀਅਰ, ਆਪਾਂ ਮਿਲੇ ਆਉਂਦੇ ਉਹਨਾਂ ਨੂੰ।
ਕੋਈ ਨਹੀਂ, ਕੀ ਪਤਾ ਉੱਥੇ ਹੋਣ ਨਾ ਹੋਣ, ਉਹ ਇੱਥੇ ਹੁੰਦੇ ਨੇ। ਮੁੰਡਾ ਇੱਥੇ ਜੌਬ ਕਰਦਾ ਨਾ।
ਉਹ ਤਾਂ ਉੱਥੋਂ ਆਏ ਸੀ।
ਹੁਣ ਪਾਣੀ ਥੋੜਾ ਘੱਟ ਛੱਡ ਲਓ
ਘੱਟ ਪਾਣੀ ਦੇ ਭਾਂਡੇ ਨਹੀਂ ਮਾਂਜੇ ਜਾਣੇ। ਮੈਨੂੰ ਟੋਕਾ ਟਾਕੀ ਕਰਨ ਦੀ ਬੜੀ ਆਦਤ ਆ। ਦੂਜੀ ਸੱਸ ਆ ਮੇਰੀ ਇਹ, ਸੱਸ ਦਾ ਰੋ- ਰੋਲ ਅਦਾ ਕਰਦੇ ਆ ਇਹ ਮੇਰੇ ਸਰਾਣੇ ਖੜ ਕੇ।
ਬਸ, ਫਿਰ ਉਹੀ ਆ ਨਾ ਵੀ ਕਮੀ ਨਾ ਨਾ ਮਹਿਸੂਸ ਹੋਣ ਦੋ ਬੰਦੇ ਨੂੰ, ਸੱਸ ਦੀ ਕਮੀ ਮਹਿਸੂਸ ਨਹੀਂ ਹੋਣੀ ਚਾਹੀਦੀ ਬੰਦੇ ਨੂੰ।
ਜੇ ਪਾਣੀ ਘੱਟ ਚਲਾਉਂਗੀ, ਇਦੋਂ ਘੱਟ ਪਾਣੀ ਕੀ ਚਲਾਊ ਬੰਦਾ? ਭਾਂਡੇ ਕਿਵੇਂ ਧੋਊਂਗੀ ਮੈਂ? ਪਾਣੀ ਪਾਣੀ
ਭਾਂਡੇ ਆ ਜਿਵੇਂ ਹੁਣ ਧੋਤੇ ਜਾ ਰਹੇ ਨੇ।
ਉਹ ਤੋਂ ਪਹਿਲਾਂ ਹੀ ਭਾਂਡੇ ਧੋ ਦੇਣੀ ਹੁੰਦੀ ਆ ਮੈਂ ਤਾਂ। ਪਰ ਤਾਂ ਪਾਣੀ ਲੇਟ ਆਉਂਦਾ,
ਅੱਛਾ,
ਪਾਣੀ ਸਾਢੇ ਪੰਜ ਆਉਂਦਾ, ਫਿਰ ਤਾਜ਼ਾ ਪਾਣੀ ਨਾ ਧੋਣੇ ਹੁੰਦੇ ਆ।
ਓਕੇ ਓਕੇ।
ਟੈਂਕੀ ਵਾਲਾ ਪਾਣੀ ਠੰਡਾ ਹੁੰਦਾ,
ਹੂੰ, ਠੰਡਾ ਹੁੰਦਾ ਪਾਣੀ।
ਨਿਖਰਦੇ ਨਹੀਂ ਭਾਂਡੇ ਉਹਦੇ ਨਾਲ।
ਆ ਦੇਖੋ, ਨਾਲੇ ਵਧੀਆ ਸਾਫ ਸੂਫ ਹੁੰਦੇ ਆ ਪਾਣੀ ਨਾਲ, ਤਾਜ਼ੇ ਨਾਲ ਹਨਾ।
ਹੂੰ
ਉਹਦੇ ਨਾਲ ਸਾਫ ਨਹੀਂ ਹੁੰਦੇ ਕਿ ਠੰਡੇ ਨਹੀਂ ਲੈਂਦੀ ਇਹ ਠੰਡੇ ਪਾਣੀ ਨਾਲ।
ਹੂੰ
ਨਕਲੀ ਚੋਕੋਸ।
ਨਕਲੀ ਮੁੰਡਾ ਖਾ ਰਿਹਾ ਹੈ। ਮਹਾਵੀਰ ਮਹਾਵੀਰ ਚੋਕੋ ਦੇ ਮਗਰ ਤੇ ਬਹੁਤ ਪਿਆ ਹੋਇਆ ਸੀ, ਹੁਣ ਹੁਣ ਬ੍ਰੇਕ ਲਈ ਬੈਠਾ,
ਹੁਣ ਬ੍ਰੇਕਾਂ ਬ੍ਰੇਕਾਂ ਹੀ ਫਸਦੇ ਨੇ, ਖਾਂਦਾ ਖੁੰਦਾ ਹੈ ਨਹੀਂ, ਰੌਲਾ ਵੱਧ ਪਾ ਹੁੰਦਾ ਏ।
ਹੁਣ ਬ੍ਰੇਕਾਂ ਲੱਗ ਗਈਆਂ।
ਹੂੰ
ਹੈ ਹਾਂ, ਸਵਾਦ ਆ।
ਸਕੂਲੋਂ ਆਉਣ ਸਾਰੀ
ਹੂੰ, ਮੈਨੂੰ ਲਿਆ ਦੋ ਕਹਿੰਦਾ ਛੇਤੀ। ਹੈ ਕਿਸੇ ਨੇ ਦੇਖਿਆ ਹੋਊਗਾ, ਕੋਈ ਲੈ ਕੇ ਆਇਆ ਸਕੂਲ ਅੱਜ?
ਮੈਨੂੰ ਵੀਹ ਰੁਪਏ ਦਾ ਚੋਕੋ ਲਿਆ, ਮੈਂ ਚੋਕੋ ਲਿਆ, ਮੈਨੂੰ ਵੀਹ ਰੁਪਏ ਦੇ ਦੋ।
ਹਾਂ,
ਫਿਰ ਮੈਂ ਕਹਿੰਦਾ ਮੈਂ ਖਾਣੇ, ਤੂੰ ਚੋਕੋ ਕਾਹਤੋਂ ਨਹੀਂ ਖਾਣੇ?
ਸਿੰਪਲ ਚਾਕੂ ਲੈ ਕੇ ਆਉਂਦੇ ਆ, ਐਂ ਹੀ ਖਾਂਦੇ ਹੁੰਦੇ ਆ।
ਉਹ ਪਹਿਲਾਂ ਖਾਂਦੇ ਹੁੰਦੇ।
ਕਿਵੇਂ ਆਈ? ਅੱਛਾ, ਰੁੱਖਾ ਹੀ ਹੈ, ਸਵਾਦ ਲੱਗਦੇ ਆ, ਤਾਂ ਹੀ ਮੰਗਦਾ ਸੀ ਤੂੰ।
ਸੁੱਕੇ
ਫਿਰ ਐਂ ਖਾ ਲੈਣੇ ਸੀਗੇ ਬਿਨਾਂ ਦੁੱਧ ਚ ਪਾਏ।
ਪਰ ਦੁੱਧ ਦੁੱਧ ਟੇਸਟੀ ਬਣ ਜਾਂਦਾ ਨਾ ਚੋਕੋ ਵਾਲਾ ਦੁੱਧ ਬਹੁਤ ਟੇਸਟੀ ਬਣੂ।
ਦੁੱਧ ਚ ਪਾਉਣੀ ਨਹੀਂ ਸੀ ਫਿਰ।
ਹੁਣ ਹੁਣ ਛੇ ਵਜੇ ਕੇ ਰਾਤ ਨੂੰ ਕੀ ਬਣਾਵਾਂਗੇ?
ਰਾਤ ਨੂੰ ਮੈਂ ਤਾਂ ਕੁਝ ਨਹੀਂ
ਮੈਂ ਖਾਊਂਗਾ ਨਹੀਂ,
ਰੋ ਮੈਂ ਤਾਂ ਆਪ ਨੂੰ ਕੁਛ ਖਾਣਾ
ਖਾਣਾ ਅੱਜ।
ਮੈਂ ਵੀ ਨਹੀਂ ਖਾਣਾ। ਇਹਦੇ ਨਾਲ ਬਹੁਤ ਢਿੱਡ ਭਰ ਗਿਆ।
ਮੈਂ
ਸਬਜ਼ੀ ਪਈ ਹੋਊ ਫਿਰ
ਕਿੰਨੇ
ਤਾਂ ਆਪ ਮੰਮਾ
ਇਹਨਾਂ ਨੂੰ,
ਕਿੰਨੇ ਭਾਰੇ ਨੇ ਆਹ।
ਪੁੱਛਿਆ
ਬਹੁਤ ਖਾ ਰਿਹਾ।
ਸਬਜ਼ੀ ਪਈ ਹੋਊਗੀ, ਹੈ ਨੀ?
ਅੱਜ ਮੰਮੀ ਜੋਗੀ ਹੋਈ ਆ।
ਬਸ ਠੀਕ ਆ ਫਿਰ।
ਆਪਾਂ
ਮੈਂ ਤਾਂ ਖਾਣਾ ਨਹੀਂ ਕੁਛ, ਇਹ ਚਾਰ ਚੂਰ ਨਾਲ ਖਾ ਲੈਣਗੇ ਜੇ ਕਦੀ ਖਾਣੀ ਹੋਊ।
ਆਪਾਂ ਥੋੜਾ ਜਿਹਾ ਗਾਜਰਾਂ ਮਟਰ ਪਾ ਕੇ ਚੌਲ ਬਣਾਉਂ, ਚਿੱਟੇ ਚਿੱਟੇ ਬਣਾਉ, ਥੋੜੇ ਥੋੜੇ ਬਣਾਉ,
ਪੰਗਾ ਹੀ ਹੈ ਖਾਣ ਪੀਣ ਦਾ ਬਸ, ਜ਼ਬਾਨ ਜੀਭ ਜਿਹੜੀ ਲੱਗੀ ਹੈ ਨਾ, ਇਹਦੇ ਸਾਰੇ ਸਿਆਪੇ ਆ।
ਕੜਛੀ ਕੜਛੀ ਬਣਾਉਂਗੀ। ਮੈਨੂੰ ਮੇਰਾ ਮਨ ਮਨ ਕਰਦਾ ਚਿੱਟਾ, ਹਲਦੀ ਨਹੀਂ ਪਾਉਣੀ, ਚਿੱਟੇ।
ਫਿਰ ਵਾਰੀ ਵਾਰੀ ਪਾਉਣੇ ਨਹੀਂ ਹੈਗੇ, ਵਾਰੀ ਵਾਰੀ ਮੰਗਣ ਲੱਗ ਜਾਂਦੀ ਉਹ ਤਾਂ ਕਹਿੰਦੇ ਮੈਨੂੰ ਹੋਰ ਦੋ, ਮੈਨੂੰ ਨਹੀਂ ਪਤਾ ਹੈਗਾ ਜਵਾਕਾਂ ਨੂੰ ਬਚੇ ਨਾ ਬਚੇ, ਮੈਨੂੰ ਹੋਰ ਚਾਹੀਦੇ ਆ। ਫੇਰ ਮੈਂ ਕਦ ਕਿਹਾ ਸੀ?
ਅੱਛਾ, ਤੁਸੀਂ ਕਿਹਾ ਸੀ ਇਹ ਗੱਲ। ਹੋ ਜਵਾਕਾਂ ਨੂੰ ਆਉਣ ਚਾਹੇ ਨਾ ਆਉਣ, ਮੈਨੂੰ ਹੋਣੇ ਚਾਹੀਦੇ, ਮੈਂ ਨਹੀਂ ਕਹਿੰਦੀ ਹੈਗੀ।
ਮੈਂ ਤਾਂ ਮੰਮਾ ਹਲਦੀ ਵਾਲੇ ਖਾਊਂ।
ਨਾ ਚਿੱਟੇ ਚਿੱਟੇ ਬਣਾਉਣੇ ਆ ਤੇ ਚਿੱਟੇ ਖਾਣ ਦਾ ਮਨ ਆ। ਰੋਜ਼ ਰੋਜ਼ ਨਵੀਂ ਕਹਾਣੀ, ਕੀ ਬਣਾਈਏ ਕੀ ਬਣਾਈਏ।
ਓਏ,
ਦੁੱਧ ਪੀ।
ਉਹ ਠੰਡਾ ਪੀ ਲੈ, ਕੱਪ ਚ ਪਤਾ ਨਹੀਂ ਪੀਣਾ ਬੱਲਾ ਬੱਲਾ।
ਇੱਕ ਤਰ੍ਹਾਂ ਦੀ ਭਾਗੀ। ਜਰਾ ਗਾਜਰਾਂ ਜਾਂ ਨਾ ਪਾਈ ਚੌਲਾਂ 'ਚ, ਵਧੀਆ ਨੀ ਲੱਗਦੀ, ਮਿੱਠੇ ਜਿਹੇ ਹੋ ਜਾਂਦੇ ਹੈਗੇ।
ਸਿਰਫ ਦੋ ਗਾਜਰਾਂ ਪਾਈਆਂ, ਤਿੰਨ ਤਾਂ ਖਾ ਲਈਆਂ।
ਫਿਰ ਮਿੱਠੇ ਜਿਹੇ ਹੋ ਜਾਣਗੇ।
ਗਾਜਰਾਂ ਗਾਜਰਾਂ ਮੈਂ ਕੱਢ ਲੂੰਗਾ ਉਹਦੀ ਪਲੇਟ 'ਚ, ਪਰ ਮੈਨੂੰ ਵਧੀਆ ਲੱਗਦੀਆਂ ਨੇ। ਹੁਣ ਅਲੱਗ ਅਲੱਗ ਤੜਕਾ ਲਾਉਣਾ ਬੁ ਨਹੀਂ ਮੈਨੂੰ ਤਾਂ, ਤੁਹਾਡਾ ਅੱਡ ਮੇਰਾ ਅੱਡ।
ਆ ਮਟਰ ਤਾਂ ਸਵਾਦ ਲੱਗਦੇ ਚੌਲਾਂ 'ਚ, ਗਾਜਰਾਂ ਨਹੀਂ ਸਵਾਦ ਲੱਗਦੀਆਂ।
ਦੋ ਗਾਜਰਾਂ ਪਾਈਆਂ, ਮੈਂ ਆਪਦੀ ਪਲੇਟ 'ਚ ਕੱਢ ਲੈਣੀਆਂ ਨੇ।
ਠੀਕ ਆ, ਵਿੱਚੋਂ ਕੱਢ ਦਿਓ। ਪੀ ਲਿਆ ਦੁੱਧ?
ਤੂੰ ਕੱਚੇ ਗਾਜਰਾਂ ਤਾਂ ਖਾ ਲਈ,
ਹੈ, ਦਿਖਾ ਦਿਖਾ। ਆ ਵਿੱਚ ਪਿਆ, ਖਤਮ ਕਰ ਇਹਨੂੰ, ਖਤਮ ਕਰ
ਤੁਸੀਂ ਕੱਚੀਆਂ ਤਾਂ ਖਾ ਲਈਆਂ।
ਇਹ ਤਾਂ ਮੈਂ ਨਹੀਂ
ਇਹਨੂੰ, ਪੀ ਪੀ ਇਹਨੂੰ।
ਮੈਂ ਕਹਿੰਦੀ ਆ ਕੱਚੀਆਂ ਗਾਜਰਾਂ ਕਾਹਤੋਂ ਖਾਧੀਆਂ ਫਿਰ?
ਨਹੀਂ ਤਾਂ ਮੈਂ ਹਮੇਸ਼ਾ ਛੱਡਦਾ।
ਕੱਚੀ ਤਾਂ ਖਾਧੀ ਜਾਂਦੀ ਆ, ਉਹ ਚੌਲਾਂ 'ਚ ਨਹੀਂ, ਹੋਰ ਹੀ ਹੋ ਜਾਂਦੀਆਂ ਨੇਗੀਆਂ ਉਹ, ਸਵਾਦ ਨਹੀਂ ਲੱਗਦੀਆਂ।
Liberals also opposed the
ਇੱਕ ਸੁੱਕੇ ਵਾਲਾ, ਇੱਕ ਗਿੱਲੇ ਵਾਲਾ, ਇੱਕ ਰਸੋਈ ਵਾਲਾ ਕੂੜਾ ਸੱਟ ਕੇ ਆਈਏ।
ਚਲੋ ਚਲੋ, ਸਿੱਟਿਆ ਹੁਣ। ਹੁਣ ਕੀ ਰਹਿ ਗਿਆ?
ਹਾਂਜੀ, ਹੁਣ ਮੈਂ ਆ ਲਿਫਾਫਾ ਡਸਟਬਿਨ ਉੱਤੇ ਚਾੜਤਾ, ਫਿਰ ਨਾ ਡਸਟਬਿਨ ਗੰਦਾ ਨਹੀਂ ਹੁੰਦਾ ਹੈਗਾ, ਬਚਿਆ ਰਹਿੰਦਾ ਵਾ। ਤੇ ਜਿਹੜਾ ਕੂੜਾ ਹੁੰਦਾ ਲਿਫਾਫਾ ਚੱਕ ਕੇ ਲੈ ਜਾਂਦੇ ਹੁੰਦੇ ਆਪਾਂ, ਲਿਫਾਫਾ ਸੁੱਟਿਆ ਜਾਂਦਾ ਬਾਹਰ।
ਜਦੋਂ ਮੇਰੇ ਪੇਟ ਮੈਂ ਕਿਹਾ ਉਹ ਜਦੋਂ ਬਣ ਗਈ।
ਲਓ ਜੀ, ਬਣ ਗਏ ਚੌਲ, ਵਿੱਚ ਹਲਦੀ ਨਹੀਂ ਪਾਈ। ਆਪਾਂ ਚੌਲ ਬੜੇ ਖਾਦੇ ਆ ਹਫਤੇ, ਇੰਨੇ ਖਾਣੇ ਨਹੀਂ ਚਾਹੀਦੇ ਵੈਸੇ।
ਰੋਜ਼ ਵਾਂਗੂ ਹੀ ਖਾ ਲਏ ਤਕਰੀਬਨ ਹਨਾ।
ਪਰਸੋਂ ਖਾਦੇ ਅੱਜ ਫਿਰ ਖਾ ਲਏ
ਕੱਲ ਵੀ ਤਾਂ ਖਾਧੇ ਸੀ, ਕੱਲ ਦੁਪਹਿਰੇ ਖਾਧੇ ਆ।
ਆ, ਪਰਸੋਂ ਤੱਕ ਕੱਲ ਖਾਦੇ ਆ,
ਹਾਂ।
ਸਵਾਦ ਬਣੇ ਪਰ।